ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਣੇ ਕੋਲੇ ਬਾਈ ਪਹੁੰਚੇ ਸੀ ਜੋ ਕਿ ਗਾਈਆਂ ਦੇ ਨਹੁੰ ਬਣਾਉਂਦੇ ਆ। ਨਵੀਂ ਤਕਨੀਕ ਹੈ ਇਹਨਾਂ ਕੋਲੇ ਸਾਰੀ। ਤੇ ਬਾਈ ਇਹ ਗੱਡੀ ਤੇ ਆਉਂਦੇ ਆ, ਨਾਲ ਸਕੰਜਾ ਲੈ ਕੇ ਆਉਂਦੇ ਆ ਤੇ ਕੰਟੈਕਟ ਨੰਬਰ ਵੀ ਪਾ ਦਾਂਗੇ ਆਪਾਂ, ਜਿਹੜੇ ਮੇਰੇ ਵੀਰ ਭਰਾਵਾਂ ਨੇ ਗਾਈਆਂ ਦੇ ਨਹੁੰ ਬਣਾਉਣੇ ਹੋਣ। ਤੇ ਸਾਰੀ A to Z video ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਹੁੰ ਬਣਦੇ ਆ ਤੇ ਪੂਰੇ ਵਧੀਆ ਬਣਦੇ ਆ। ਤੇ ਕੰਟੈਕਟ ਨੰਬਰ ਬਾਈਆਂ ਦਾ ਵਿੱਚ ਪਾ ਦਾਂਗੇ। ਤੇ ਚਲੋ ਦੇਖਦੇ ਹਾਂ। ਦੇਖ ਸਕਦੇ ਹੋ ਇਸ ਤਰ੍ਹਾਂ ਗਾਂ ਚੱਕੀ ਜਾਂਦੀ ਹੈ ਇਸ ਸਕੰਜੇ ਦੇ ਵਿੱਚ ਤੇ ਨਾਲ ਹੀ ਇਹਦੇ ਚੱਕੀ ਜਾਂਦੀ ਹੈ ਲੱਤ, ਜਿਹੜੀ ਮਰਜ਼ੀ ਭਾਵੇਂ ਖੱਬੀ ਸੱਜੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਨਹੁੰਆਂ ਦੀ ਬਣਤਰ ਬਣਦੀ ਹੈ। ਗ੍ਰਾਈਂਡਰ ਨਾਲ ਪਸ਼ੂਆਂ ਨੂੰ ਚੱਕਿਆ ਜਾਂਦਾ ਸਾਰਾ ਕੁਛ। ਇੱਕ ਬਾਈ ਇੱਧਰ, ਦੂਜੇ ਪਾਸੇ ਬਾਈ ਮਗਰੋਂ ਵਰਕ ਕਰੀ ਜਾਂਦਾ।
ਉਹ ਆਹ ਤਾਂ ਸੌਖਾ ਪਸ਼ੂ ਨੂੰ, ਉਹ ਜਿਹੜਾ ਸਿੱਟਦੇ ਆ ਉਹ ਤਾਂ ਭੈਣ ਦੇ ਆਪ ਨੂੰ ਐਂ ਹੋ ਜਾਂਦਾ ਵੀ
ਉਹਦਾ ਟੁੱਟਣ ਵਾਲਾ ਹੋ ਜਾਂਦਾ ਡਿਪਾਰਟਮੈਂਟ ਉਹਦੇ ਨਾਲ ਬਹੁਤ ਫਰਕ ਪੈਂਦਾ।
ਇਸ ਤਰ੍ਹਾਂ ਹੁੰਦੀ ਦੇਖ ਸਕਦੇ ਹਾਂ ਮੂਹਰਲੀ ਬਣਤਰ। ਸਕਦੇ ਹਾਂ ਅੱਜ ਆਪਣਾ ਘਰੇ ਪਹੁੰਚੇ ਸੀ ਬਾਈ ਇਹ ਨਹੁੰ ਬਣਾਉਣ ਪਸ਼ੂਆਂ ਦੇ, ਕਿਉਂਕਿ ਨਹੁੰ ਜ਼ਿਆਦਾਤਰ ਜਦੋਂ ਜ਼ਿਆਦਾ ਹੋ ਜਾਂਦੇ, ਲੱਗ ਜਾਂਦੇ ਤਾਂ ਬਸ ਤੁਰਨ 'ਚ ਔਖਾ ਹੋ ਜਾਂਦਾ। ਤੇ ਇਸ ਤਰ੍ਹਾਂ ਬਾਈ ਇਹ ਗਾਈਆਂ ਨੂੰ ਚੱਕ ਲੈਂਦੇ ਆ ਤੇ ਪੈਰ ਜਿਹੜੇ ਕਰਨੇ ਹੁੰਦੇ ਆ ਉਹ ਚੱਕੇ ਜਾਂਦੇ ਆ ਨਾਲ ਹੀ ਤੇ ਉਹਨਾਂ ਨੂੰ ਸੈੱਟ ਕੀਤਾ ਜਾਂਦਾ। ਬਾਈਆਂ ਦਾ ਪੁੱਛ ਲਾਂ ਵੀ ਕੀ ਹਿਸਾਬ ਕਿਤਾਬ ਲੈਂਦੇ ਗਾਈ ਦੇ ਹਿਸਾਬ ਨਾਲ। ਤੇ ਆਪਾਂ ਲਾ ਚੁੱਕੀ ਆ ਤੀਜੀ ਗਾਂ, ਦੇਖ ਸਕਦੇ ਹੋ।
ਫਿਰ ਉਹ ਲਿਗਾਮੈਂਟ ਛੇਤੀ ਸਹੀ ਨਹੀਂ ਹੁੰਦੇ।
ਉੱਥੇ ਹੀ ਰਹਿੰਦਾ ਫਿਰ ਉਹ।
ਹਾਂ, ਇਹ ਤਾਂ ਨਾ ਆਪਣੇ ਲੋਕ ਹਜੇ ਚਲੋ ਇਸ ਪਾਸੇ ਹੁਣ ਤਾਂ ਬਹੁਤ ਆ ਗਏ ਆ, ਨਹੀਂ ਤਾਂ ਇੱਧਰ ਤਾਂ ਵਹਿੜਾਂ ਦੇ ਮੰਨ ਕੇ ਚਲੋ ਸੂਣ ਤੋਂ ਪਹਿਲਾਂ ਹੀ ਬਣ ਜਾਣ ਨਾ, ਤੇ ਉਹ ਲੰਮਾ ਟਾਈਮ ਬੁੱਢੀ ਨਹੀਂ ਲੱਗਦੀ। ਜਦੋਂ ਕੇਰਾਂ ਖੋਰਨ ਨੂੰ ਪਸ਼ੂ ਜਾਂਦਾ, ਛੇਤੀ ਬੁੱਢਾ ਜਿਹਾ ਦਖਲ ਦੇਣ ਲੱਗ ਪੈਂਦਾ।
ਤੁਸੀਂ ਦੇਖ ਹੀ ਲਿਆ ਹੋਊ, ਇਸ ਤਰ੍ਹਾਂ ਬਾਈ ਇਹ ਗਾਂ ਨੂੰ ਇਸ ਸਕੰਜੇ ਰਾਹੀਂ ਚੁੱਕ ਲੈਂਦੇ ਆ ਤੇ ਘਰੇ ਹੀ ਆ ਕੇ ਨਹੁੰ ਬਣਾ ਕੇ ਜਾਂਦੇ ਆ ਬਾਈ। ਕੰਟੈਕਟ ਨੰਬਰ ਆਪਾਂ ਬਾਈਆਂ ਦੇ ਪਾ ਦੇ, ਦੇਖ ਸਕਦੇ ਹੋ। ਬਾਈਆਂ ਦਾ ਨਾਂ ਹੈਗਾ ਸੁਰਿੰਦਰ ਸਿੰਘ। ਦੋਨੇ ਕੰਟੈਕਟ ਨੰਬਰ ਆ। ਜਿਹੜੇ ਮੇਰੇ ਵੀਰ ਭਰਾਵਾਂ ਨੇ ਕੋਈ ਗਾਵਾਂ ਦੇ ਨਹੁੰ ਬਣਾਉਣੇ ਹੋਣ ਤਾਂ ਬਾਈਆਂ ਨਾਲ ਗੱਲਬਾਤ ਕਰਕੇ ਖਰਚਾ ਪਾਣੀ ਪੁੱਛ ਸਕਦੇ ਆ ਤੇ ਦੇਖ ਸਕਦੇ ਹੋ ਪੂਰੇ ਵਧੀਆ ਨਹੁੰ ਬਣਾਉਂਦੇ ਆ। ਤੇ ਬਾਈਆਂ ਦਾ ਪਿੰਡ ਹੈਗਾ ਅਜੀਤ ਰਮਾਣਾ, ਬਾਈ ਦਾ ਨਾਂ ਹੈਗਾ ਸੁਰਿੰਦਰ ਸਿੰਘ। ਨੇੜੇ ਪਿੰਡ ਪੈ ਜਾਂਦੇ ਆ ਅਜੀਤ ਰਮਾਣਾ ਦੇ ਬੱਜੇਆਣਾ ਤੇ ਨਿਉਰ। ਤੇ ਮੇਰੇ ਵੀਰ ਭਰਾਵਾਂ ਨੇ ਕੋਈ ਨਹੀਂ ਵੀ ਬਣਾਉਣੇ ਹੋਣ ਨਹੁੰ ਤਾਂ ਬਾਈ ਘਰੇ ਆ ਕੇ ਬਣਾ ਕੇ ਜਾਂਦੇ ਆ। ਨਾਲ ਹੀ ਸਕੰਜਾ ਹੁੰਦਾ, ਨਾ ਕੋਈ ਪਸ਼ੂ ਦਾ ਡਰ ਹੁੰਦਾ, ਕਿਉਂਕਿ ਦੂਜੇ ਆਮ ਜਿਹੜੇ ਬਣਾਉਂਦੇ ਆ ਉਦੋਂ ਆਪਾਂ ਪਸ਼ੂ ਨੂੰ ਡੇਗਣਾ ਪੈਂਦਾ, ਉਸ ਲਈ ਸੱਟ ਫੇਟ ਦਾ ਤਾਂ ਕੋਈ ਖਤਰਾ ਹੀ ਨਹੀਂ ਰਹਿੰਦਾ ਇਹਦੇ ਵਿੱਚ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ Jasdhoal dairy farm ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਅਜਿਹੀਆਂ ਵੀਡੀਓ ਲੈ ਕੇ ਨਵੀਆਂ ਨਵੀਆਂ। ਤੇ ਧੰਨਵਾਦ ਜੀ।